ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਬਿੰਦਰ ਸਿੰਘ ਬਾਜਵਾ ਆਪਣੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਸਾਥੀਆਂ ਨਾਲ ਤੁਹਾਡੇ ਸਾਹਮਣੇ। ਅੱਜ 4 ਸਿਤੰਬਰ 2025 ਆ। ਸੋ ਮੇਰੇ ਸਾਥੀਓ, ਅੱਜ ਜਿਹੜੀ ਸਵੇਰ ਦੇ 6 ਵਜੇ ਤੋਂ ਲੈ ਕੇ ਤੇ ਹੁਣ ਸ਼ਾਮ ਦੇ 6 ਵੱਜ ਗਏ ਆ, ਉਹ ਰਿਪੋਰਟ ਤੁਹਾਡੇ ਸਾਹਮਣੇ ਦੇਣੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਜਿਹੜੇ ਪਿਛਲੇ 8-9 ਦਿਨਾਂ ਤੋਂ ਇਹ ਜਿਹੜਾ ਹੜ੍ਹ ਪੀੜਤ ਏਰੀਆ ਆ ਸਾਡਾ, ਰਮਦਾਸ, ਡੇਰਾ ਬਾਬਾ ਨਾਨਕ, ਕਲਾਨੌਰ, ਦਰਾਂਗਲਾ ਤੋਂ ਲੈ ਕੇ ਦੀਨਾਨਗਰ ਤੱਕ ਦਾ, ਉਹਦੇ ਵਿੱਚ ਸਾਡੇ ਗਰੁੱਪ ਦੇ ਮੈਂਬਰ ਜਿਹੜੇ ਆ ਉਹ ਰਾਹਤ ਦੀਆਂ ਕਾਰਵਾਈਆਂ ਵਿੱਚ ਰੁੱਝੇ ਹੋਏ ਸੀ। ਪਹਿਲੇ ਦਿਨ ਤੋਂ ਹੀ ਸਾਡਾ ਇਹ ਮਿਸ਼ਨ ਸੀ ਵੀ ਜਿਹੜੇ ਬਿਲਕੁਲ ਅਸਲੀ ਲੋੜਵੰਦ ਬੰਦੇ ਆ, ਉਹਨਾਂ ਤੱਕ ਮਦਦ ਪਹੁੰਚੇ। ਸੋ ਅਸੀਂ ਆਪਣੇ ਸਾਧਨਾਂ ਮੁਤਾਬਕ ਤੇ ਦਾਨੀ ਸੱਜਣਾਂ ਦੀ ਭੇਜੀ ਹੋਈ ਸਮੱਗਰੀ ਜਿਹੜੀ ਆ, ਉਹਨੂੰ ਕੋਸ਼ਿਸ਼ ਕੀਤੀ ਆ ਕਿ ਉਹ ਜਿਹੜੇ ਦੂਰ ਦੁਰਾਡੇ ਪਾਣੀ ਦੀ ਵਜ੍ਹਾ ਕਰਕੇ ਟੁੱਟੇ ਡੇਰੇ ਸੀਗੇ, ਉਹਨਾਂ ਤੱਕ ਪਹੁੰਚੀਏ ਔਰ ਇਹਨਾਂ 8 ਦਿਨਾਂ 'ਚ ਅਸੀਂ ਕਾਫੀ ਸਫਲਤਾ ਪ੍ਰਾਪਤ ਕੀਤੀ ਆ। ਮੈਂ ਹੁਣ ਤੁਹਾਨੂੰ ਅੱਜ ਇਹ ਦੱਸਣਾ ਚਾਹੁੰਦਾ ਆ ਕਿ ਇਹ 26 ਤਰੀਕ ਦਾ ਦਰਿਆ ਟੁੱਟਾ ਜੀ, ਅੱਜ 4 ਸਤੰਬਰ ਹੋ ਗਈ ਆ ਤੇ ਅਸੀਂ ਤਕਰੀਬਨ ਫਤਹਿਗੜ੍ਹ ਚੂੜੀਆਂ ਤੋਂ ਲੈ ਕੇ ਰਮਦਾਸ, ਬਟਾਲਾ ਤੋਂ ਪੂਰਾ ਡੇਰਾ ਬਾਬਾ ਨਾਨਕ ਦਾ ਰੋਡ ਤੇ ਆਹ ਕਲਾਨੌਰ ਦੇ ਏਰੀਏ ਦੇ ਵਿੱਚ ਇਸ ਵੇਲੇ ਮੈਂ ਹੈਗਾ ਨਬੀ ਨਗਰ। ਇੱਥੋਂ ਤੱਕ ਕਿ ਅਸੀਂ ਕੋਰੀਡੋਰ ਤੋਂ ਵੀ ਅੱਗੇ ਜਾ ਕੇ ਜਿਹੜੀ ਸਾਡੀ ਕਰਤਾਰਪੁਰ ਯਾਤਰਾ ਲਈ ਜਿਹੜਾ ਕੋਰੀਡੋਰ ਬਣਿਆ ਹੋਇਆ ਜਾਂ ECP ਵਗੈਰਾ ਬਣੀ ਸੀਗੀ, ਉੱਥੋਂ ਕਿਹੜੇ ਪਾਸਿਓਂ ਦਰਿਆ ਨੇ ਮਾਰ ਕੀਤੀ ਆ, ਕਿੱਧਰ ਨੂੰ ਬੰਨ੍ਹ ਟੁੱਟੇ ਆ, ਕਿੱਧਰੋਂ ਪਾਣੀ ਆਇਆ ਧੱਕ ਦੇ ਕੇ, ਸੜਕ ਨੇ ਉਹਦੇ ਵਿੱਚ ਕੀ ਰੋਲ ਨਿਭਾਇਆ, ਸੱਕੀਆਂ ਜਿਹੜੀਆਂ ਸੀਗੀਆਂ ਉਹ ਕਿੱਦਾਂ ਉਛਲੀਆਂ ਨੇ ਤੇ ਉਹਨਾਂ ਨੇ ਉਹ ਇਲਾਕੇ ਡੋਬੇ ਆ ਜਿੱਥੇ ਕਦੀ ਦਰਿਆਵਾਂ ਦਾ ਪਾਣੀ ਆਇਆ ਨਹੀਂ। ਉਹ ਸਾਰਾ ਮੰਜ਼ਰ ਅਸੀਂ ਦੇਖਿਆ। ਦਰਿਆਵਾਂ ਦੇ ਕੰਢੇ ਕੰਢੇ ਅਜਨਾਲੇ ਤੋਂ ਲੈ ਕੇ, ਬਲਕਿ ਹੁਣ ਅਜਨਾਲੇ ਤੋਂ ਵੀ ਅੱਗੇ ਲੋਪੋਕੇ ਰਾਣੀਆਂ ਤੋਂ ਲੈ ਕੇ ਸਾਰੀ ਰਾਹਤ ਪਹੁੰਚੀ ਆ। ਪਰ ਜੋ ਅਸੀਂ ਦੇਖਣ 'ਚ ਗੱਲ ਆਈ ਆ, ਹੁਣ ਤੁਸੀਂ ਆਹੀ ਸੀਨ ਦੇਖੋ ਤੁਸੀਂ, ਅਜੇ ਵੀ ਆਹ ਪਾਣੀ ਦੀ ਸਪੀਡ ਦੇਖੋ। ਇਹ ਆਹ ਜਿਹੜਾ ਸਾਰਾ ਇਲਾਕਾ ਆ, ਆਹ ਉੱਪਰ ਹੈਲੀਕਾਪਟਰ ਵੀ ਸਰਵੇ ਕਰਦਾ ਫਿਰਦਾ। ਇਹ ਉਹ ਇਲਾਕਾ ਸੀ ਜਿੱਥੇ ਅਸੀਂ ਕਿਸ਼ਤੀਆਂ ਰਾਹੀਂ ਪਹੁੰਚ ਕੀਤੀ ਆ, ਖਾਸ ਕਰਕੇ ਆਹ ਡੇਰੇ। ਨਬੀ ਨਗਰ ਮੈਂ ਖੜ੍ਹਾ ਆ ਤੇ ਇੱਧਰਲੇ ਮੇਰੇ ਪਾਸੇ ਬਰਿਆਰ, ਰਾਮਪੁਰ, ਤਲਵੰਡੀ ਤੇ ਰਣਸੀਕ ਆ ਅੱਲਾ। ਤੇ ਆਹ ਹੈਲੀਕਾਪਟਰ ਵੀ ਸਰਵੇ ਕਰਦਾ ਫਿਰਦਾ। ਉਹ ਇਸ ਕਰਕੇ ਆ ਵੀ ਅੱਜ ਰਮਦਾਸ ਦੇ ਘੋਨੇਵਾਲ ਤੱਕ ਤੇ ਡੇਰੇ ਬਾਬੇ ਨਾਨਕ ਵੀ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਵੀ ਇੱਥੇ ਆਏ ਆ। ਹੁਣ ਜਿਹੜੀ ਗੱਲ ਕਰਨ ਵਾਲੀ ਆ ਅਸਲੀ, ਉਹ ਮੈਂ ਤੁਹਾਡੇ ਨਾਲ ਕਰਾਂਗਾ। ਬੇਨਤੀਆਂ ਨੇ ਉਹ ਪਹਿਲਾਂ ਵੀ ਤੁਹਾਨੂੰ ਕੀਤੀਆਂ ਆ, ਅੱਜ ਫੇਰ ਅਸੀਂ ਕਰਨੀਆਂ ਆ। ਹੁਣ ਅਸੀਂ ਆਪਣਾ ਕੰਮ ਸਲੋ ਡਾਊਨ ਕਰਨ ਜਾ ਰਹੇ ਹਾਂ।
ਸੋ ਸਾਥੀਓ, ਪਹਿਲੀ ਗੱਲ ਤੇ ਆਹ ਦੇਖੋ ਹੱਥ ਜੋੜ ਕੇ, ਹੁਣ ਕਿਸੇ ਤਰ੍ਹਾਂ ਦੀ ਵੀ ਰਸਦ ਤੇ ਜਿਹੜੀ ਹੋਰ ਪਸ਼ੂਆਂ ਲਈ ਚਾਰਾ, ਮੈਡੀਸਨ ਆ, ਉਹਦੀ ਫਿਲਹਾਲ ਲੋੜ ਨਹੀਂ ਆ। ਲੋੜੋਂ ਵੱਧ ਦੰਦੇ ਚੜ੍ਹ ਗਏ ਆ। ਔਰ ਅੱਜ ਮੈਂ ਤੁਹਾਨੂੰ ਦੱਸਦਾ ਆ ਕਿ ਉੱਥੇ ਡੇਰਾ ਬਾਬਾ ਨਾਨਕ ਬਾਰਡਰ ਦੇ ਉੱਤੇ ਅਪਲਾਈ ਫੌਜ ਤੇ BSF ਦੇ ਸਾਥੀਆਂ ਨੇ ਜਿਹੜੀ ਗੱਲ ਕਹੀ ਆ, ਮੈਂ ਉਹ ਇਨ ਬਿਨ ਤੁਹਾਡੇ ਅੱਗੇ ਦੁਹਰਾਉਣਾ। ਉਹਨਾਂ ਨੇ ਕਿਹਾ ਵੀ ਤੁਸੀਂ ਰਾਸ਼ਨ ਦੇ ਤੇ ਢੇਰ ਲਾਤੇ ਆ, ਲੋੜੋਂ ਵੱਧ ਲਾਤੇ ਆ। ਸ਼ੁਕਰ ਇਸ ਗੱਲ ਦਾ ਆ ਵੀ ਜਿਹੜੇ ਅਸਲੀ ਲੋੜਵੰਦ ਦੂਰ ਦੁਰਾਡੇ ਡੇਰਿਆਂ ਤੇ ਦੂਰ ਦੁਰਾਡੇ ਪਿੰਡਾਂ 'ਚ ਸੀਗੇ, ਉਹਨਾਂ ਤੱਕ ਪਹੁੰਚ ਵੀ ਗਈ ਆ। ਪਰ ਜਿਹੜਾ ਮਿਸਯੂਜ਼ ਹੋਇਆ, ਉਹ ਵੀ ਤੁਹਾਨੂੰ ਲਗਾਤਾਰ ਦੱਸ ਰਹੇ ਆ। ਜਿਹੜੇ ਜ਼ਖੀਰੇਬਾਜ਼ ਆ, ਉਹ ਆਪਣੇ ਕੰਮ ਤੇ ਲੱਗੇ ਹੋਏ ਆ। ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਵੀ ਇਹ ਕੁਛ ਆਈਟਮਾਂ ਜਿਹੜੀਆਂ ਵਾ, ਇਹ ਆਪਾਂ ਜੇ ਜਮ੍ਹਾਂ ਕਰਾਂਗੇ, ਇਹ ਖਰਾਬ ਹੀ ਹੋ ਜਾਣੀਆਂ। ਇਹਨਾਂ ਦੀ ਵੈਲਿਡਿਟੀ ਆ, ਬਿਸਕੁਟਾਂ, ਬ੍ਰੈਡਾਂ ਦੀ, ਆਟੇ ਦੀ ਵੈਲਿਡਿਟੀ ਹੁੰਦੀ ਆ। ਤੇ ਆਖਰਕਾਰ ਤੁਸੀਂ ਮੁੜ ਕੇ ਉਹਨਾਂ ਨੂੰ ਡੰਗਰਾਂ ਨੂੰ ਪਾਉਣਾ ਆ ਤੇ ਜਿਹੜਾ ਡੰਗਰ ਕੋਈ ਸਹੀ ਸਲਾਮਤ ਆ, ਉਹਨੂੰ ਵੀ ਤੁਸੀਂ ਬਿਮਾਰ ਕਰ ਲੈਣਾ। ਤੋ ਅੱਜ ਦਾ ਤਜਰਬਾ ਸਾਡਾ ਇਹ ਰਿਹਾ ਆ ਕਿ ਕੋਈ 25 ਤੋਂ 30 ਟਰਾਲੀਆਂ ਆਪਾਂ, ਤੁਹਾਨੂੰ ਪਤਾ ਹੈ ਵੀ ਆਪਣੇ ਗਰੁੱਪ ਦੇ ਜਿੰਨੇ ਬੰਦੇ ਹੜ੍ਹ ਪੀੜਤ ਏਰੀਏ 'ਚ ਕੰਮ ਕਰ ਰਹੇ ਆ, ਉਹਨਾਂ ਦੇ ਨੰਬਰ ਪਾਏ ਸੀਗੇ। ਇਸ ਬੇਨਤੀ ਨਾਲ ਪਾਏ ਸੀ ਵੀ ਜਿੰਨੇ ਵੀ ਬਾਹਰੋਂ ਰਾਹਤ ਸਮੱਗਰੀ ਲੈ ਕੇ ਆਉਣਾ, ਸਾਡੇ ਨਾਲ ਸੰਪਰਕ ਕਰ ਲਓ, ਅਸੀਂ ਤੁਹਾਨੂੰ ਸਹੀ ਜਗ੍ਹਾ ਦੀ ਦਿਸ਼ਾ ਦੇਵਾਂਗੇ, ਦਿਖਾਵਾਂਗੇ, ਬਲਕਿ ਨਾਲ ਵੀ ਜਾਵਾਂਗੇ ਔਰ ਸਹੀ ਲੋਕਾਂ ਨਾਲ ਵੀ ਮਿਲਾ ਦਾਂਗੇ, ਤੁਸੀਂ ਆਪਣੇ ਹੱਥੀਂ ਵੰਡ ਜਾਓ। ਉਹਦੇ 'ਚ ਦੇਖੋ, ਗੁਰੂ ਮਹਾਰਾਜ ਦੀ ਕਲਾ ਵਰਤ ਲਈ ਆ, ਪੰਜਾਬ ਦੇ ਵਿੱਚ ਕਮੀ ਕੋਈ ਨਹੀਂ ਤੇ ਵਾਕਈ ਕਮੀ ਕੋਈ ਨਹੀਂ ਰਹੀ। ਪਰ ਇਹਦੇ ਵਿੱਚ ਕੁਝ ਜਿਹੜੀਆਂ ਊਣਤਾਈਆਂ ਵੀ ਨਜ਼ਰ ਆਈਆਂ, ਪਹਿਲਾਂ ਤੁਹਾਨੂੰ ਲਿਖ ਕੇ ਵੀ ਸਾਂਝੀਆਂ ਕੀਤੀਆਂ, ਪਰ ਉਹ ਦਿਨ ਬ ਦਿਨ ਸਾਡਾ ਜਿਹੜਾ ਉਹ ਤਜਰਬਾ ਕੌੜਾ ਹੁੰਦਾ ਜਾ ਰਿਹਾ ਕਿ ਜ਼ਿਆਦਾਤਰ ਜਿਹੜੀ ਜਨਤਾ ਹੈ ਉਹ ਫੋਟੋਮੈਨੀਆਂ ਵਾਲੀ ਆ। ਉਹ ਸਾਡਾ ਟਾਈਮ ਵੀ ਖਰਾਬ ਕਰਦੇ ਆ, ਊਰਜਾ ਵੀ ਖਰਾਬ ਕਰਦੇ ਆ ਤੇ ਅਖੀਰ ਤੇ ਮੁੜ ਕੇ ਆ ਕੇ ਕਹਿੰਦੇ ਆ, ਸਾਨੂੰ ਜੀ ਪਾਣੀ ਵਾਲੇ ਏਰੀਏ 'ਚ ਲੈ ਜਾਓ। ਉਹ ਭਾਈ, ਆਹ ਪਾਣੀ ਵਾਲਾ ਏਰੀਆ ਵਾ, ਇਹਦਾ ਪਾਣੀ ਉਦਣ ਨਾਲੋਂ ਪਾਣੀ ਬਹੁਤ ਥੱਲੇ ਚਲਾ ਗਿਆ। ਹਾਲਾਂਕਿ ਪਰਸੋਂ ਛੱਡੇ ਪਾਣੀ ਦਾ 2 ਫੁੱਟ ਪਾਣੀ ਉੱਤੇ ਆਇਆ ਸੀ, ਉਹ ਵੀ ਥੱਲੇ ਚਲਾ ਗਿਆ। ਪਾਣੀ ਦਾ ਜ਼ੋਰ ਅਜਨਾਲੇ ਤੋਂ ਹੁੰਦਾ ਆ ਰਾਣੀਆਂ ਤੱਕ ਚਲਾ ਗਿਆ। ਰਾਹਤ ਵੀ ਪਹੁੰਚ ਗਈ ਆ। ਜੇ ਤੁਸੀਂ ਲੋਕਲ ਬੰਦੇ ਤੇ ਤੁਹਾਡਾ ਵਿਸ਼ਵਾਸ ਹੀ ਨਹੀਂ, ਅਸੀਂ ਤੁਹਾਨੂੰ ਤੁਹਾਡੀ ਸਮੱਗਰੀ ਰੱਖਣ ਲਈ ਜਗ੍ਹਾ ਦੇਣ ਨੂੰ ਤਿਆਰ ਆ ਵੀ ਰੱਖ ਜੋ, ਜਦੋਂ ਲੋੜ ਪਊਗੀ ਹੋਰ 15-20 ਦਿਨਾਂ ਨੂੰ ਇੱਥੇ ਕੋਈ ਨਜ਼ਰ ਨਹੀਂ ਆਉਣਾ, ਉਦੋਂ ਆ ਕੇ ਵੰਡ ਲਿਓ। ਉਹ ਵੀ ਇਤਬਾਰ ਨਹੀਂ। ਤੋ ਭਾਵੇਂ ਸੜਕ ਤੇ ਸੁੱਟ ਕੇ ਜਾਣ ਜਾਂ ਕਿਤੇ ਵੀ ਜਾਣ, ਰੱਜਿਆਂ ਨੂੰ ਰਜਾਈ ਜਾਣ, ਉਹ ਹੁਣ ਉਹਨਾਂ ਦੀ ਮਰਜ਼ੀ ਆ, ਉਹਦੇ ਵਿੱਚ ਸਾਡਾ ਕੋਈ ਰੋਲ ਨਹੀਂਗਾ। ਅਸੀਂ ਆਪਣੇ ਆਪ ਨੂੰ ਹੁਣ ਇਹ ਰਾਹਤ ਕਾਰਜਾਂ ਦਾ ਜਿਹੜਾ ਤਾਲਮੇਲ ਹੈ, ਠੀਕ ਹੈ, ਨੰਬਰ ਆਏਗਾ, ਅਸੀਂ ਜਗ੍ਹਾ ਦੱਸਾਂਗੇ। ਹੁਣ ਆਹ ਖਾਸ ਕਰ ਜਿਹੜੀ ਅਸੀਂ ਇੱਕ ਚੀਜ਼ ਟਰੇਸ ਕੀਤੀ ਆ ਵੀ ਕੁਝ ਲੋਕਾਂ ਨੇ ਨਾ ਰਾਸ਼ਨ ਦੀ ਨਾ ਕਿਸੇ ਚੀਜ਼ ਦੀ ਮੰਗ ਨਹੀਂ ਕੀਤੀ। ਜਿਹੜੇ ਅਸਲੀ ਪੀੜਤ ਨੇ, ਉਹਨਾਂ ਨੇ ਸਾਨੂੰ ਇਹ ਕਿਹਾ ਵੀ ਸਾਡੀ ਗੱਲ ਇਹ ਪਹੁੰਚਾਓ ਵੀ ਜਿਹੜਾ ਸਾਨੂੰ ਡੋਬਣ ਦਾ ਕਾਰਨ ਆ, ਇਹਦੇ ਬਾਰੇ ਸੋਚਿਆ ਜਾਵੇ। ਕਿਤੇ ਇਸ ਤਰ੍ਹਾਂ ਦੀ ਗੱਲ ਆ ਵੀ ਸੱਕੀ ਤੋਂ ਵੀ ਨੀਵੀਂ ਸੜਕ ਆ, ਜਿਵੇਂ ਡੇਰਾ ਬਾਬਾ ਨਾਨਕ ਰੋਡ ਤੋਂ ਹਵੇਲੀ ਖੁਰਦ ਦੀ ਗੱਲ ਸਾਹਮਣੇ ਆਈ ਆ। ਅਸੀਂ ਆ ਨਬੀ ਨਗਰ ਬੈਠੇ ਆ, ਇਹ ਪਿਛਲੇ ਬੰਨੇ ਨਬੀ ਨਗਰ ਤਿੰਨ ਪਾਸਿਆਂ ਤੋਂ ਡੁੱਬ ਗਿਆ। ਠੀਕ ਹੈ ਜੀ, ਉਹ ਵੀ ਤੁਸੀਂ ਵੇਖਿਆ ਪਿਛਲੀ ਵੀਡੀਓ ਦੇ ਵਿੱਚ।
ਇਹਨਾਂ ਲੋਕਾਂ ਦਾ ਜਿਹੜਾ ਪਾਣੀ ਆ, ਜੇ ਸਾਨੂੰ ਲੱਗ ਰਿਹਾ ਆ ਵੀ ਇਹਨੂੰ ਨਿਕਲਦਿਆਂ ਜਾਂ ਇਹ ਨਿਕਲ ਵੀ ਸਕੂਗਾ, ਇਹ ਕਿੱਦਾਂ ਨਿਕਲਣਾ, ਇਹ ਫਿਰ ਸੁੱਕਣਾ ਕਿਵੇਂ ਆ, ਇੱਥੇ ਗਾਂਹ ਫਸਲਾਂ ਦੀ ਬਿਜਾਈ ਕਿੱਦਾਂ ਹੋਣੀ ਆ, ਇਹ ਵੀ ਇੱਕ ਵੱਡਾ ਸਵਾਲ ਆ। ਹੁਣ ਵੱਡੀ ਗੱਲ ਸਲਾਹ ਇਹ ਸਾਨੂੰ ਦਿੱਤੀ ਗਈ ਆ ਵੀ ਹੁਣ ਸਾਰੀ ਊਰਜਾ, ਸਾਰੀ ਸ਼ਕਤੀ, ਕੰਮ ਤੇ ਹੈਗਾ ਵੈਸੇ ਉਹ ਸਰਕਾਰ ਦਾ, ਸਾਨੂੰ ਜਿਹੜੇ ਸੱਕੀ ਨਾਲੇ ਟੁੱਟੇ ਆ ਜਾਂ ਓਵਰਫਲੋ ਹੋਏ ਆ ਜਾਂ ਜਿੱਥੋਂ ਜਿੱਥੋਂ ਧੁੱਸੀ ਟੁੱਟੀ ਆ ਰਾਵੀ ਦਰਿਆ ਦੀ, ਉਹਦੇ ਉੱਤੇ ਮਿੱਟੀ ਉਹਨੂੰ ਬੰਨ੍ਹਣ ਤੇ ਜ਼ੋਰ ਲਾਉਣਾ ਚਾਹੀਦਾ। ਔਰ ਇਹ ਵੀ ਤੁਹਾਨੂੰ ਮੈਂ ਦੱਸ ਦਿਆਂ ਵੀ ਅਸੀਂ ਆਪਣੀਆਂ ਅੱਖਾਂ ਦੇ ਨਾਲ ਟਾਵਰ ਦੇ ਉੱਤੇ ਚੜ੍ਹ ਕੇ ਵੇਖ ਆਏ ਆ, ਰਾਵੀ ਨੇ ਪਹਿਲਾਂ ਉਧਰ ਲਹਿੰਦੇ ਪੰਜਾਬ ਵੱਲ ਵੱਡਾ ਨੁਕਸਾਨ ਕੀਤਾ ਆ। ਉਹ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਤੱਕ ਪਾਣੀ ਗਿਆ ਵਾ, ਉੱਥੋਂ ਵਾਪਸ ਢਾਲ ਲਾ ਕੇ ਆਇਆ ਤੇ ਉਹ ਜਿਹੜਾ ਡੇਰਾ ਬਾਬਾ ਨਾਨਕ ਕੋਰੀਡੋਰ ਆ, ਉਹਦੇ ਇੱਕ ਉੱਪਰਲੇ ਪਾਸਿਓਂ ਪਾੜ ਪਿਆ। ਉਹਨੇ ਉਹ ਜਿਹੜਾ ਕੋਰੀਡੋਰ ਦੀ ਸੜਕ ਜਿਹੜੀ ਬਣੀ ਹੋਈ ਸੀ, ਉਹਦੇ ਕਰਕੇ ਉਹ ਪਰਾਂ ਦੀ ਪਰਾਂ, ਲਹਿਰ ਦੀ ਲਹਿਰ ਹੀ ਸਾਰੀ ਸੜਕ ਨੂੰ ਟੱਪ ਕੇ ਡੇਰਾ ਬਾਬਾ ਨਾਨਕ ਤੋਂ ਤੇ ਇਹ ਜਿਹੜਾ ਡੇਰਾ ਬਾਬਾ ਨਾਨਕ ਤੋਂ ਬਟਾਲਾ ਰੋਡ ਹੈ, ਇਹਦੇ ਖੱਬੇ ਖੱਬੇ ਪਾਣੀ ਆ ਗਿਆ। ਜਿਹੜੀ ਅਗਲੇ ਪਾਸਿਓਂ ਟੁੱਟੀ, ਉਹ ਸਾਰੀ ਗਈ ਆ ਉਧਰ ਨੂੰ, ਰਮਦਾਸ ਵਾਲੇ ਪਾਸੇ ਨੂੰ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਿਚਾਰਨ ਵਾਲੀਆਂ ਆ। ਰਾਹਤ ਸਮੱਗਰੀ ਬਹੁਤ ਜ਼ਿਆਦਾ ਹੋ ਗਈ ਆ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਭਰਾਓ, ਜੇ ਤੁਸੀਂ ਇੱਥੇ ਨਹੀਂ ਸਟੋਰ ਕਰਨਾ ਤੇ ਘਰੇ ਹੀ ਸਟੋਰ ਕਰਕੇ ਰੱਖ ਲਓ ਤਾਂ ਕਿ ਆਉਣ ਵਾਲੇ ਸਮੇਂ 'ਚ ਕੰਮ ਆਵੇ। ਹਾਂ, ਹੁਣ ਇਸ ਵੇਲੇ ਮਿੱਟੀ ਦੀ, ਬੋਰੀਆਂ ਦੀ ਤੇ ਜਿਹੜੇ ਜਿਸਤ ਵਾਲੇ ਜਾਲ ਆ, ਉਹਨਾਂ ਦੀ ਲੋੜ ਆ, ਜੇ ਬੰਨ੍ਹ ਬੰਨ੍ਹਣ ਵਾਲੀ ਗੱਲ ਆਊਗੀ। ਨਹੀਂ ਤੇ ਪਾਣੀ ਥੱਲੇ ਉਤਰਦਾ ਆ, ਡੰਗਰ ਪਤਾ ਨਹੀਂ ਕਿੰਨੇ ਮਰੇ ਆ, ਮੁਸ਼ਕ ਪੈਣੀ ਆ, ਕਈ ਤਰ੍ਹਾਂ ਦੀਆਂ ਬਿਮਾਰੀਆਂ ਔਰ ਰੀਹੈਬਿਲਿਟੇਸ਼ਨ ਦਾ ਕੰਮ ਆ। ਉਹਦੇ ਵਾਸਤੇ ਵੀ ਆਪਾਂ ਥੋੜ੍ਹੇ ਆਪਣੇ ਵਸੀਲੇ ਬਚਾ ਲਈਏ, ਨਾਲੇ ਖਤਰਾ ਨਹੀਂ ਟਲਿਆ, ਡੈਮ ਤਾਂ ਸਾਰੇ ਫੁੱਲ ਬਟਾ ਫੁੱਲ ਨੇ। ਉਹ ਬੇਨਤੀ ਆ ਵੀ ਅੱਜ ਅਸੀਂ ਤਕਰੀਬਨ 30 ਤੋਂ 40 ਟਰਾਲੀਆਂ ਨੂੰ ਦਿਸ਼ਾ ਦਿੱਤੀ ਆ, ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਰਮਦਾਸ ਦਾ ਆਲਾ ਦੁਆਲਾ, ਡੇਰਾ ਬਾਬਾ ਨਾਨਕ ਤੇ ਕਲਾਨੌਰ। ਖੁਸ਼ੀ ਇਸ ਗੱਲ ਦੀ ਆ ਵੀ ਅੱਜ ਰੱਤਾ ਪਿੰਡ ਸੀਗਾ ਪਾਣੀ ਨਾਲ ਟੁੱਟਿਆ, ਉੱਥੇ ਸਾਈਲੇਜ ਦੀ ਬੜੀ ਪ੍ਰੋਬਲਮ ਸੀ, ਉੱਥੇ ਵੀ ਕੁਝ ਵੀਰ ਜਿਹੜੇ ਆ ਪਾਣੀ ਰਾਹੀਂ ਪਹੁੰਚ ਗਏ ਆ, ਉਹ ਵੀ ਪਹੁੰਚ ਗਿਆ ਸਾਈਲੇਜ। ਲਗਾਤਾਰ ਜਿਹੜੀ ਮੇਨ ਡਿਮਾਂਡ ਆ ਉਹ ਸਾਈਲੇਜ ਦੀ ਆ ਰਹੀ ਆ, ਤੂੜੀ ਦੀ ਇੰਨੀ ਡਿਮਾਂਡ ਨਹੀਂ ਆ ਰਹੀ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਇਹਦੀ ਦੁਰਵਰਤੋਂ ਰੋਕਣ ਨੂੰ ਇਹਨੂੰ ਮਿਕਸ ਕਰਕੇ ਬੋਰੀਆਂ 'ਚ ਪਾ ਕੇ ਲਿਆਓ। ਅੱਜ ਕੁਝ ਵੀਰ ਲਿਆਏ ਵੀ ਆ ਤਲਵੰਡੀ ਸਾਬੋ ਤੋਂ, ਹਰਿਆਣੇ ਤੋਂ ਵੀ ਆਏ ਨੇ ਤੇ ਹੁਸ਼ਿਆਰਪੁਰ ਤੋਂ ਵੀ ਆਏ, ਬੁੱਲੋਵਾਲ ਤੋਂ। ਉਹਨਾਂ ਸਾਰਿਆਂ ਦਾ ਧੰਨਵਾਦ ਆ। ਮਲੇਰਕੋਟਲੇ ਤੋਂ ਵੀ ਆਏ ਸੀਗੇ ਤੇ ਤੂੜੀ ਲੈ ਕੇ ਆਏ ਸੀ। ਤੂੜੀ ਨਾ ਐਵੇਂ ਲੱਦੀ ਆ, ਉਹਦਾ ਕੋਈ ਫਾਇਦਾ ਨਹੀਂਗਾ। ਤੇ ਥੋੜ੍ਹਾ ਜਿਹਾ ਰੁਕੋ ਤੇ ਵਿਚਾਰੋ ਤੇ ਇਹ ਉੱਦਾਂ ਗੱਡੀ ਤੇ ਆ ਕੇ ਇਲਾਕਾ ਵੇਖ ਲਓ। ਕੁੱਲ ਮਿਲਾ ਕੇ ਅੱਜ ਧੁੱਪ ਚੜ੍ਹੀ ਹੋਈ ਆ, ਹਾਲਾਤ ਬਿਹਤਰ ਨੇ। ਕਿਸੇ ਤਰ੍ਹਾਂ ਦੀ ਸਾਡੀ ਮਦਦ ਦੀ ਲੋੜ ਆ ਤੇ ਸਾਡੀ ਸਲਾਹ ਦੀ ਲੋੜ ਆ, ਅਸੀਂ ਹਾਜ਼ਰ ਆ। ਪਰ ਕਮ ਸੇ ਕਮ ਇਸ ਇਲਾਕੇ ਦੇ ਵਿੱਚ ਆ ਕੇ ਸਾਡੇ ਤੇ ਇਤਬਾਰ ਜ਼ਰੂਰ ਕਰੋ ਤੇ ਇਹ ਨਾ ਵੇਖੋ ਵੀ ਤੁਹਾਨੂੰ ਇੱਥੇ ਪਾਣੀ 'ਚ ਖਿਲਾਰ ਕੇ ਜਿਹੜੀ ਫੋਟੋ ਖਿੱਚਿਆਂ ਯਕੀਨ ਹੁੰਦਾ ਵੀ ਇੱਥੇ ਹੜ੍ਹ ਆਇਆ ਵਾ, ਕਿਉਂਕਿ ਜਿਹੜੇ ਹੜ੍ਹ ਆਇਆ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਸ਼ਰੇਆਮ ਹੀ ਨਜ਼ਰ ਆਉਂਦਾ ਵਾ। ਇੰਨੀਆਂ ਬੇਨਤੀਆਂ ਨਾਲ ਹੀ ਅੱਜ ਦਾ ਦਿਨ ਖਤਮ ਕਰਦੇ ਆਂ। ਕੱਲ੍ਹ ਦੇਖਦੇ ਆਂ ਫਿਰ ਕਿੱਧਰ ਕਿੱਧਰ ਲੋੜ ਆ ਤੇ ਜਿਹੜੀ ਵੀ ਰਾਹਤ ਸਮੱਗਰੀ ਆਊਗੀ, ਉਹਨਾਂ ਨੂੰ ਅਗਵਾਈ ਦੇਣ ਦੀ ਕੋਸ਼ਿਸ਼ ਹੋਊਗੀ। ਸਤਿ ਸ਼੍ਰੀ ਅਕਾਲ।